ਨਹੀਂ, ਨਹੀਂ, ਕੋਈ ਗੱਲ ਨਹੀਂ।
भारत माता की जय। भारत माता की जय। इंडियन नेशनल कांग्रेस जिंदाबाद। इंडियन नेशनल कांग्रेस जिंदाबाद।
ਮਹਾਤਮਾ ਗਾਂਧੀ ਜੀ ਦਾ ਜਨਮ ਦਿਨ ਹੈ, ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਦਾ ਜਨਮ ਦਿਨ ਆ ਤੇ ਦੂਸਰੇ ਪ੍ਰਾਈਮ ਮਿਨਿਸਟਰ, ਭਾਰਤ ਦੇ ਦੂਜੇ ਪ੍ਰਾਈਮ ਮਿਨਿਸਟਰ ਲਾਲ ਬਹਾਦਰ ਸ਼ਾਸਤਰੀ ਜੀ ਦਾ ਵੀ ਜਨਮ ਦਿਨ ਆ। ਦੋਨੇ ਮਹਾਨ ਹਸਤੀਆਂ ਸਾਡੀਆਂ। ਤਾਂ ਰਾਸ਼ਟਰਪਿਤਾ ਜਿਨ੍ਹਾਂ ਨੇ ਕਿ ਦੇਸ਼ ਦੀ ਆਜ਼ਾਦੀ ਦਿਵਾਉਣ ਨੂੰ ਕੁਰਬਾਨੀ ਦਿੱਤੀਆਂ ਤੇ ਆਪਣਾ ਸਾਰਾ ਕੁਝ ਛੱਡ ਕੇ ਦੇਸ਼ ਦੀ ਆਜ਼ਾਦੀ ਲਈ ਕੁਰਬਾਨੀ ਕੀਤੀ। ਦੂਸਰੇ ਜਿਹੜੇ ਪ੍ਰਾਈਮ ਮਿਨਿਸਟਰ ਸਾਡੇ ਲਾਲ ਬਹਾਦਰ ਸ਼ਾਸਤਰੀ ਜੀ ਦੀ ਆ, ਇਹ ਵੀ ਇਹਨਾਂ ਦੀ ਵੀ ਬੜੀ ਕੁਰਬਾਨੀ ਆ ਵੀ ਤਾਸ਼ਕੰਦ ਸਮਝੌਤੇ 'ਚ ਗਏ ਸੀ ਤਾਂ ਉੱਥੇ ਹੋ ਕੇ ਇਹ ਸ਼ਹੀਦਾਂ ਵਾਲੀ ਗੱਲ ਹੀ ਆ ਵੀ ਜਿਹੜੇ ਕਿ ਉੱਥੇ ਹਾਰਟ ਅਟੈਕ ਹੋ ਗਿਆ ਸੀਗਾ, ਡੈਥ ਹੋਈ ਸੀ ਇਹਨਾਂ ਦੀ। ਤੇ ਇਹਨਾਂ ਦੇ ਮੇਰੀ ਇਹੀ ਸਾਰਿਆਂ ਨੇ ਕਾਂਗਰਸ ਵਰਕਰ ਤੇ ਲੀਡਰਾਂ ਨੂੰ ਇੱਕੋ ਹੀ ਇੱਕ ਗੱਲ ਆ ਵੀ ਮਹਾਤਮਾ ਗਾਂਧੀ ਜੀ ਨੇ ਜੈ ਜਵਾਨ ਦਾ ਨਾਅਰਾ ਲਾਇਆ ਸੀ ਤੇ ਜਿਹੜੇ ਲਾਲ ਬਹਾਦਰ ਸ਼ਾਸਤਰੀ ਜੀ ਆ, ਇਹਨਾਂ ਨੇ ਜੈ ਕਿਸਾਨ ਦਾ ਨਾਅਰਾ ਲਾਇਆ ਸੀ। ਜਿਹੜੀ ਕਿ ਇਹ ਸਰਕਾਰ ਅੱਜ ਕੱਲ੍ਹ ਹੈਗੀਆਂ ਆ, ਇਹ ਨਾ ਤਾਂ ਇਹਨੀ ਜਵਾਨ ਰਹਿਣ ਦਿੱਤੇ ਆ ਤੇ ਨਾ ਕਿਸਾਨ ਹੀ ਰਹਿਣ ਦਿੱਤੇ ਆ। ਇਸ ਕਰਕੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਬਈ ਇਹਨਾਂ ਨੂੰ ਚੱਲਦਾ ਕਰਨ ਨੂੰ ਇਕਜੁੱਟ ਹੋ ਕੇ ਸਾਰੇ ਜਣੇ ਮੇਰ ਤੇ ਤੋਂ ਦੂਰ ਹੋ ਛੱਡ ਕੇ ਤੇ ਕੰਮ ਕਰੀਏ ਤੇ ਜਿਹੜਾ ਕਿ ਇਹਨਾਂ ਨੂੰ ਚੱਲਦੇ ਕਰੀਏ।
ਅੱਜ 2 ਅਕਤੂਬਰ ਦਾ ਦਿਨ ਸਾਡੇ ਲਈ, ਹਿੰਦੁਸਤਾਨ ਲਈ ਬਹੁਤ ਹੀ ਮਹੱਤਵਪੂਰਨ ਦਿਨ ਆ। ਅੱਜ ਸਾਡੇ ਦੇਸ਼ ਦੀਆਂ ਦੋ ਮਹਾਨ ਸ਼ਖਸੀਅਤਾਂ, ਰਾਸ਼ਟਰਪਤੀ ਮਹਾਤਮਾ ਗਾਂਧੀ ਜੀ ਔਰ ਸਾਡੇ ਪੂਰਵ ਪ੍ਰਧਾਨ ਮੰਤਰੀ ਭਾਰਤ ਰਤਨ ਲਾਲ ਬਹਾਦਰ ਸ਼ਾਸਤਰੀ ਜੀ ਦਾ ਜਨਮ ਦਿਨ ਆ। ਮਹਾਤਮਾ ਗਾਂਧੀ ਜੀ ਨੇ ਆਪਣਾ ਸੰਪੂਰਨ ਜੀਵਨ ਦੇਸ਼ ਦੀ ਆਜ਼ਾਦੀ ਲਈ ਲਾਇਆ ਔਰ ਬਹੁਤ ਸਾਰੀਆਂ ਉਹਨਾਂ ਨੇ ਲੜਾਈਆਂ ਲੜੀਆਂ, ਬਿਨਾਂ ਹਥਿਆਰ ਤੋਂ ਲੜੀਆਂ, ਬਿਨਾਂ ਹਥਿਆਰ ਤੋਂ ਲੜ ਕੇ ਸਾਡਾ ਹਿੰਦੁਸਤਾਨ ਆਜ਼ਾਦ ਕਰਾਇਆ। ਔਰ ਜਿਹੜੇ ਸਾਡੇ ਦੂਸਰੇ ਪ੍ਰਧਾਨ ਮੰਤਰੀ ਸੀ ਲਾਲ ਬਹਾਦਰ ਸ਼ਾਸਤਰੀ ਜੀ, ਜਿਹੜੇ ਕਿ ਬਹੁਤ ਹੀ ਕਾਬਲ ਔਰ ਬਹੁਤ ਹੀ ਇਮਾਨਦਾਰ ਮਤਲਬ ਪ੍ਰਧਾਨ ਮੰਤਰੀ ਸੀਗੇ, ਜਿਨ੍ਹਾਂ ਨੇ 1965 ਦੀ ਲੜਾਈ ਦੇ ਵਿੱਚ ਹਿੰਦੁਸਤਾਨ ਨੂੰ ਪਾਕਿਸਤਾਨ ਦੇ ਉੱਤੇ ਜਿੱਤ ਦਿਲਾਈ ਔਰ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਦਿੱਤਾ ਔਰ ਹਰਿਤ ਕ੍ਰਾਂਤੀ ਜਿਹੜੀ ਆ ਉਹ ਸਾਡੇ ਹਿੰਦੁਸਤਾਨ ਦੇ ਵਿੱਚ ਲੈ ਕੇ ਆਂਦੀ ਸੀ। ਔਰ ਉਹ ਇੱਕ ਇੱਦਾਂ ਦੀ ਸ਼ਖਸੀਅਤ ਸੀ, ਜਦੋਂ ਰੇਲ ਮੰਤਰੀ ਹੁੰਦੇ ਸੀਗੇ, ਇੱਕ ਹਾਦਸਾ ਰੇਲ ਹੋਇਆ ਸੀਗਾ ਔਰ ਉਹਨਾਂ ਨੇ ਆਪਣੇ ਪਦ ਤੋਂ ਅਸਤੀਫਾ ਦੇ ਦਿੱਤਾ ਸੀ। ਔਰ ਜਿਹੜੇ ਅੱਜ ਕੱਲ੍ਹ ਰੇਲ ਮੰਤਰੀ ਆ, ਹਰ ਚੌਥੇ ਦਿਨ ਹਾਦਸਾ ਹੋ ਰਿਹਾ, ਲੇਕਿਨ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਉਹ ਲੋਕਾਂ ਦੀਆਂ ਜਿਹੜੀ ਸ਼ਖਸੀਅਤਾਂ ਸੀਗੀਆਂ, ਬਹੁਤ ਉੱਚੀਆਂ ਸੀਗੀਆਂ। ਸੋ ਅੱਜ ਦਾ ਦਿਨ ਜਿਹੜਾ ਬਹੁਤ ਹੀ ਮਹੱਤਵਪੂਰਨ ਆ ਸਾਰਿਆਂ ਲਈ ਔਰ ਸਾਨੂੰ ਸਾਰਿਆਂ ਨੂੰ ਉਸ ਮਹਾਨ ਸ਼ਖਸੀਅਤਾਂ ਦੇ ਉੱਤੋਂ ਇੱਕ ਮਤਲਬ ਸਾਨੂੰ ਸਬਕ ਲੈਣਾ ਚਾਹੀਦਾ ਔਰ ਕਿੱਦਾਂ ਅਸੀਂ ਇਕੱਠੇ ਹੋ ਕੇ ਆਪਣੇ ਦੇਸ਼ ਨੂੰ ਅੱਗੇ ਲੈ ਕੇ ਜਾਣਾ, ਦੇਸ਼ ਦਾ ਸਨਮਾਨ ਕਰਨਾ। ਜੈ ਹਿੰਦ।